ਜੱਟ ਕੋਈ ਧਰਮ ਥੋੜੀ ਆ, ਇੱਕ ਕੌਮ, ਇੱਕ ਕਬੀਲੇ ਦਾ ਨਾਮ ਆ। ਤੁਸੀਂ ਜੱਟ ਨੂੰ ਕਿਵੇਂ ਡਿਫਾਈਨ ਕਰਦੇ ਹੋ?
ਨਹੀਂ, ਵੇਖੋ, ਜੱਟ ਇੱਕ ਜਾਤੀ ਦਾ ਨਾਂ ਨਹੀਂਗਾ, ਨਾ ਹੀ ਇਹ ਬ੍ਰਾਹਮਣ ਦੁਆਰਾ ਬਣਾਈ ਕੋਈ ਜਾਤੀ ਆ। ਜੇ ਤੁਸੀਂ ਮੰਨ ਲਓ ਪੜ੍ਹਦੇ ਆ, ਆਪਾਂ ਪੁਰਾਣਾ ਇਤਿਹਾਸ ਪੜ੍ਹਦੇ ਆ, ਤਾਂ ਹਜੇ ਉਦੋਂ ਜਾਤੀਆਂ, ਜੇ ਮੰਨ ਲਓ ਆਪਾਂ ਜਿਹੜਾ ਸਨਾਤਨ ਧਰਮ ਕਹਿੰਦੇ ਆ, ਉਦੋਂ ਤੋਂ ਵੀ ਪਹਿਲਾਂ ਦਾ ਜਿਹੜਾ ਇਤਿਹਾਸ ਆ ਪੰਜਾਬ ਦੇ ਵਿੱਚ ਜੱਟਾਂ ਦਾ ਮਿਲਦਾ। ਇਤਿਹਾਸ ਦੇ ਪਿਤਾਮਾ ਕਿਹਾ ਜਾਂਦਾ ਹੈਰੋਡੋਟਸ, ਉਹਨਾਂ ਨੇ ਸਭ ਤੋਂ ਪਹਿਲਾਂ ਜੱਟਾਂ ਦਾ ਜ਼ਿਕਰ ਕੀਤਾ। ਹੁਣ ਵੇਖੋ, ਹੈਰੋਡੋਟਸ ਅੱਜ ਤੋਂ 3-4 ਹਜ਼ਾਰ ਸਾਲ ਪਹਿਲਾਂ ਜਿਹੜੇ ਆ ਉਹ ਦੁਨੀਆ ਦੇ ਵਿੱਚ ਉਹਨਾਂ ਨੇ ਇਤਿਹਾਸ ਲਿਖਣਾ ਸ਼ੁਰੂ ਕੀਤਾ ਸੀ ਤੇ ਉਹਨਾਂ ਨੇ ਲਿਖਿਆ ਵੀ ਏਥਨਜ਼ ਸਭ ਤੋਂ ਪਹਿਲਾਂ ਜਿਹੜਾ ਜੱਟਾਂ ਨੇ ਕਿਹੜਾ ਜਿੱਤ ਲਿਆ ਸੀ। ਹੁਣ ਮੰਨ ਲਓ ਜਿਹੜੇ ਜੱਟ ਆ, ਉਹ ਇੰਡੋ ਸੀਥੀਅਨ ਕਬੀਲਾ, ਉਸ ਨਸਲ ਨੂੰ ਸੰਬੰਧਿਤ ਜਿਹੜੇ ਹੈ। ਪੂਰੀ ਦੁਨੀਆ ਦੇ ਵਿੱਚ ਜੇ ਆਪਾਂ ਲਾਗੇ ਭਾਰਤ ਤੋਂ ਲੈ ਕੇ ਤੇ ਯੂਰਪ ਤੱਕ ਜਿਹੜੇ ਆ ਜੱਟ ਅਲੱਗ-ਅਲੱਗ ਨਾਵਾਂ ਦੇ ਨਾਲ, ਕਿਤੇ ਜੱਟ, ਕਿਤੇ ਜੈਟੀ, ਕਿਤੇ ਜਾਟ, ਕਿਤੇ ਮਾਸਾਗੇਟੇ ਵੀ ਕਿਹਾ ਗਿਆ, ਅਲੱਗ-ਅਲੱਗ ਨਾਵਾਂ ਦੇ ਨਾਲ ਪੂਰੇ ਵਰਲਡ ਦੇ ਵਿੱਚ ਜਿਹੜਾ ਫੈਲੇ ਹੋਏ ਆ। ਜੇ ਉਹਨੂੰ ਆਪਾਂ ਕਿ ਇੱਕ ਜਾਤ ਤੱਕ ਆਧਾਰਿਤ ਕਰੀਏ ਤਾਂ ਉਹ ਜਾਤ ਨਹੀਂ, ਉਹ ਪੂਰੇ ਕਬੀਲੇ ਦਾ ਨਾਂ ਜਿਹੜਾ ਅੱਗੇ ਵੱਧ-ਵੱਧ ਕੇ ਜਿਹੜਾ ਹੁਣ ਪੰਜਾਬ ਦੇ ਵਿੱਚ, ਹੁਣ ਇਸ ਸਮੇਂ ਪੰਜਾਬ ਦੇ ਵਿੱਚ ਆਪਾਂ ਜੱਟ ਕਹਿੰਦੇ ਆ ਤੇ ਹਰਿਆਣੇ ਦੇ ਵਿੱਚ ਜਾਟ ਕਹਿੰਦੇ ਆ, ਪਾਕਿਸਤਾਨ 'ਚ ਵੀ ਆ, ਇਰਾਕ ਦੇ ਵਿੱਚ ਵੀ ਜਿਹੜੇ ਹੈਗੇ ਆ ਜੱਟ ਬੈਠੇ ਆ। ਡੈਨਮਾਰਕ 'ਚ ਜੇ ਤੁਸੀਂ ਵੇਖੋਗੇ ਕਿਤੇ ਇੱਕ ਨਾਂ, ਇੱਕ ਸ਼ਹਿਰ ਦਾ ਨਾਂ ਹੀ ਜੱਟਲੈਂਡ ਆ। ਹੁਣ ਮੰਨ ਲਓ ਡੈਨਮਾਰਕ 'ਚ ਤਾਂ ਜੱਟ ਹੁਣ ਹੀ ਉੱਠ ਕੇ ਥੋੜਾ ਉਹ ਕਰਦੇ ਨੇ। ਦੂਜੇ ਵਿਸ਼ਵ ਯੁੱਧ ਦੇ ਵਿੱਚ ਟੈਂਕਾਂ ਦੀ ਜੰਗ ਜਿਹੜੀ ਉਹ ਕਹਿੰਦੇ ਆ, ਉਹ ਉਸ ਥਾਂ ਤੇ ਲੜੀ ਗਈ ਸੀ।